ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਰਾਤ ਕਰ ਦਵੋ ਇੱਕ ਚੁਟਕੀ ਹਲਦੀ ਦਾ ਇਹ ਉਪਾਅ, ਸੱਤ ਪੁਸ਼ਤਾਂ ਬਹਿ ਕੇ ਖਾਣਗੀਆਂ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਾਡੇ ਜੀਵਨ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਤੋਂ ਸਾਨੂੰ ਤੁਰੰਤ ਛੁਟਕਾਰਾ ਜੇਕਰ ਅਸੀਂ ਪਾਉਣਾ ਚਾਹੁੰਦੇ ਹਾਂ ਤਾਂ ਇਹ ਵਾਲਾ ਉਪਾਅ ਹਲਦੀ ਦਾ ਸਾਨੂੰ ਜ਼ਰੂਰ ਕਰ ਲੈਣਾ ਚਾਹੀਦਾ ਹੈ। ਸਾਨੂੰ ਸਾਡੇ ਦੁੱਖਾਂ ਤੋਂ ਮੁਕਤੀ ਮਿਲ ਜਾਵੇਗੀ, ਤੁਹਾਡੀ ਹਰ ਇੱਕ ਇੱਛਾ ਜਿਹੜੀ ਹੈ ਉਹ ਪੂਰੀ ਹੋ ਜਾਵੇਗੀ, ਤੁਹਾਡੇ ਘਰ ਦੀਆਂ ਖੁਸ਼ੀਆਂ ਵਾਪਸ ਆ ਜਾਣਗੀਆਂ, ਤੁਸੀਂ ਘਰ ਵਿੱਚ ਬਰਕਤ ਨੂੰ ਪ੍ਰਾਪਤ ਕਰੋਗੇ। ਸੰਗਤ ਜੀ, ਇਸ ਸਾਲ ਵੀਰਵਾਰ ਨੂੰ ਇੱਕ ਅਜਿਹਾ ਦਿਨ ਜੋ ਕਿ ਕਈ ਸਾਲਾਂ ਦੇ ਬਾਅਦ ਆਇਆ ਹੈ। ਬਹੁਤ ਹੀ ਸਾਰੇ ਯੋਗ ਬਣ ਰਹੇ ਹਨ ਇਸ ਵਾਰ ਵੀਰਵਾਰ ਦੇ ਦਿਨ। ਇਸ ਲਈ ਸੰਗਤ ਜੀ, ਇਸ ਦਿਨ ਦਾ ਬਹੁਤ ਹੀ ਮਹੱਤਵ ਹੈ। ਇਸ ਦਿਨ ਤੁਹਾਨੂੰ ਇਹ ਉਪਾਅ ਇੱਕ ਚੁਟਕੀ ਹਲਦੀ ਨਾਲ ਕਰ ਲੈਣਾ ਚਾਹੀਦਾ ਹੈ। ਅਸੀਂ ਤੁਹਾਨੂੰ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਇਸ ਨੂੰ ਕਦੋਂ ਕਰਨਾ ਹੈ, ਕਿੱਥੇ ਕਰਨਾ ਹੈ, ਇਹ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਸਾਧ ਸੰਗਤ ਜੀ, ਜੇਕਰ ਇਸ ਦਿਨ ਖਾਸ ਦਿਨ ਨੂੰ, ਮਹੱਤਵਪੂਰਨ ਦਿਨ ਨੂੰ ਕੀਤੇ ਜਾਣ ਵਾਲੇ ਉਪਾਅ ਤੁਸੀਂ ਧਿਆਨ ਦੇ ਨਾਲ ਸੁਣ ਕੇ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ ਅਤੇ ਵੀਰਵਾਰ ਨੂੰ ਛੋਟਾ ਜਿਹਾ ਉਪਾਅ ਕਰਨ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਬਹੁਤ ਸਾਰੇ ਲੋਕ ਇਸ ਉਪਾਅ ਨੂੰ ਕਰਕੇ ਦੇਖ ਰਹੇ ਹਨ, ਅਜਮਾ ਰਹੇ ਹਨ ਅਤੇ ਉਹਨਾਂ ਨੂੰ ਇਸ ਉਪਾਅ ਨੂੰ ਕਰਨ ਦੇ ਨਤੀਜੇ ਵੀ ਮਿਲ ਰਹੇ ਹਨ। ਜੇਕਰ ਤੁਸੀਂ ਵੀ ਵੀਰਵਾਰ ਨੂੰ ਇਸ ਉਪਾਅ ਨੂੰ ਅਜਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਧਿਆਨ ਦੇ ਨਾਲ ਵੀਡੀਓ ਨੂੰ ਸੁਣਨਾ ਹੋਵੇਗਾ ਤੇ ਕਿਸ ਤਰ੍ਹਾਂ ਕਰਨਾ ਹੈ ਇਹ ਸਮਝਣਾ ਹੋਵੇਗਾ। ਤੁਹਾਨੂੰ ਇਸ ਦੇ ਨਤੀਜੇ ਜ਼ਰੂਰ ਮਿਲ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਭਾਵੇਂ ਕਿਸੇ ਵੀ ਤਰ੍ਹਾਂ ਦਾ ਦੁੱਖ, ਸਮੱਸਿਆ ਚੱਲ ਰਹੀ ਹੋਵੇ, ਤੁਹਾਨੂੰ ਉਸ ਦਾ ਕਾਰਨ ਵੀ ਨਹੀਂ ਪਤਾ ਹੁੰਦਾ, ਤਾਂ ਸਾਧ ਸੰਗਤ ਜੀ, ਇਹ ਸਮੱਸਿਆ ਕਿਸੇ ਵੀ ਕਾਰਨ ਕਰਕੇ ਹੋ ਰਹੀ ਹੈ। ਇਸ ਦਾ ਕੋਈ ਵੀ ਕਾਰਨ ਹੋ ਸਕਦਾ ਹੈ, ਜਿਵੇਂ ਕਿ ਪਿੱਤਰ ਦੋਸ਼, ਸ਼ਨੀ ਦੋਸ਼ ਜਾਂ ਕਿਸੇ ਵੀ ਤਰ੍ਹਾਂ ਦਾ ਮੰਗਲ ਦੋਸ਼ ਹੋ ਸਕਦਾ ਹੈ ਅਤੇ ਉਹ ਦੋਸ਼ ਕੁਝ ਵੀ ਹੋ ਸਕਦੇ ਹਨ। ਪਰ ਇਸ ਉਪਾਅ ਨੂੰ ਕਰਨ ਲਈ ਆਪਣੇ ਆਪ ਆਪਣੇ ਦੋਸ਼ ਨੂੰ ਪ੍ਰਾਪਤ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਤੁਹਾਨੂੰ ਇਹ ਉਪਾਅ ਵੀਰਵਾਰ ਨੂੰ ਇੱਕ ਚੁਟਕੀ ਹਲਦੀ ਦੇ ਨਾਲ ਕਰਨਾ ਹੋਵੇਗਾ, ਤੁਹਾਡੇ ਸਾਰੇ ਹੀ ਦੋਸ਼ ਜਿਹੜੇ ਹਨ ਉਹ ਦੂਰ ਹੋ ਜਾਣਗੇ। ਸੰਗਤ ਜੀ, ਹੁਣ ਅਸੀਂ ਸਮਝ ਗਏ ਹਾਂ ਕਿ ਇਹ ਉਪਾਅ ਕਰਨ ਦਾ ਸਮਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਧ ਸੰਗਤ ਜੀ, ਅਸੀਂ ਇਹ ਸਮਝਦੇ ਹਾਂ ਕਿ ਉਪਾਅ ਕਿਸ ਨੇ ਇੱਕ ਚੁਟਕੀ ਹਲਦੀ ਨਾਲ ਕਰਨਾ ਹੈ। ਦੇਖੋ ਸੰਗਤ ਜੀ, ਇੱਥੇ ਸਧਾਰਨ ਜਿਹੀ ਗੱਲ ਇਹ ਹੈ ਕਿ ਇੱਕ ਚੁਟਕੀ ਹਲਦੀ ਨਾਲ ਜੋ ਉਪਾਅ ਹੈ ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ ਅਤੇ ਜੀਵਨ ਵਿੱਚ ਦੁੱਖਾਂ ਨੂੰ ਦੂਰ ਕਰਨ ਦੇ ਲਈ ਹੈ। ਕਿਸੇ ਵੀ ਜਾਂ ਕਿਸੇ ਵੀ ਵੱਡੇ ਕੰਮ ਨੂੰ ਕਰਨ ਦੇ ਲਈ ਕੀਤਾ ਜਾ ਰਿਹਾ ਹੈ ਜਾਂ ਜੋ ਪੂਰਾ ਨਹੀਂ ਹੋ ਰਿਹਾ, ਤੁਸੀਂ ਇਸ ਉਪਾਅ ਦੀ ਵਰਤੋਂ ਉਸ ਲਈ ਕਰ ਸਕਦੇ ਹੋ। ਤੇ ਇਹ ਹੈ ਕਿ ਤੁਸੀਂ ਇਸ ਉਪਾਅ ਦੀ ਵਰਤੋਂ ਕਿਸੇ ਵੀ ਤਰ੍ਹਾਂ ਦੀ ਇੱਛਾ ਲਈ ਕਰ ਸਕਦੇ ਹੋ। ਜੋ ਕੋਈ ਵੀ ਭਗਵਾਨ ਸ਼ਿਵ ਦੁਆਰਾ ਆਪਣੀ ਇੱਛਾ ਪੂਰੀ ਕਰਵਾਉਣਾ ਚਾਹੁੰਦਾ ਹੈ, ਉਹ ਇਹ ਉਪਾਅ ਕਰ ਸਕਦਾ ਹੈ। ਸਾਧ ਸੰਗਤ ਜੀ, ਜੇਕਰ ਕੋਈ ਮਾਂ ਜਾਂ ਭੈਣ ਆਪਣੇ ਘਰ ਦੀ ਖੁਸ਼ੀ ਅਤੇ ਸ਼ਾਂਤੀ ਦੇ ਲਈ, ਬਰਕਤ ਦੇ ਲਈ, ਖੁਸ਼ਹਾਲੀ ਦੇ ਲਈ ਇਸ ਉਪਾਅ ਨੂੰ ਕਰਨਾ ਚਾਹੁੰਦੀ ਹੈ, ਤਾਂ ਘਰ ਦੀਆਂ ਵੱਡੀਆਂ ਮਾਵਾਂ ਭੈਣਾਂ ਖਾਸ ਤੌਰ ਤੇ ਇਸ ਚੁਟਕੀ ਹਲਦੀ ਦੇ ਨਾਲ ਇਸ ਉਪਾਅ ਨੂੰ ਕਰ ਸਕਦੀਆਂ ਹਨ। ਤਾਂ ਉਪਾਅ ਕਿਵੇਂ ਕਰਨਾ ਹੈ? ਕਿਉਂਕਿ ਸਾਧ ਸੰਗਤ ਜੀ, ਮਾਵਾਂ ਤੇ ਭੈਣਾਂ ਘਰ ਦੀ ਲਕਸ਼ਮੀ ਹੁੰਦੀਆਂ ਹਨ। ਜਦੋਂ ਘਰ ਦੀ ਲਕਸ਼ਮੀ ਕੋਈ ਖਾਸ ਉਪਾਅ ਕਰਦੀ ਹੈ ਤਾਂ ਇਸ ਦੇ ਨਤੀਜੇ ਵੀ ਜਲਦੀ ਮਿਲਦੇ ਹਨ। ਤਾਂ ਕੋਈ ਵੀ ਇਸ ਉਪਾਅ ਦੀ ਵਰਤੋਂ ਕਰ ਸਕਦਾ ਹੈ, ਭਾਵੇਂ ਉਹ ਬੁੱਢਾ ਹੋਵੇ ਤੇ ਭਾਵੇਂ ਛੋਟਾ ਬੱਚਾ। ਇਸ ਉਪਾਅ ਨੂੰ ਚੁਟਕੀ ਹਲਦੀ ਨਾਲ ਕਰਨਾ ਹੈ। ਵੀਰਵਾਰ ਨੂੰ ਇੱਕ ਚੁਟਕੀ ਹਲਦੀ ਨਾਲ ਇਸ ਉਪਾਅ ਦੀ ਜ਼ਰੂਰ ਵਰਤੋਂ ਕਰਨੀ ਚਾਹੀਦੀ ਹੈ। ਇੱਦਾਂ ਕਰੋ ਕਿਉਂਕਿ ਇਸ ਉਪਾਅ ਦਾ ਨਤੀਜਾ ਬਹੁਤ ਜਲਦੀ ਦਿਖਾਈ ਦੇਵੇਗਾ। ਤੇ ਆਓ ਹੁਣ ਸਮਝ ਲੈਂਦੇ ਹਾਂ ਇਹ ਉਪਾਅ ਕਰਨਾ ਕਿਵੇਂ ਹੈ ਤੇ ਇਸ ਉਪਾਅ ਨੂੰ ਕਰਨ ਦਾ ਸਮਾਂ ਸਹੀ ਕੀ ਹੈ। ਦੇਖੋ, ਇੱਕ ਚੁਟਕੀ ਹਲਦੀ ਵਾਲਾ ਇਹ ਉਪਾਅ ਜੋ ਕਿ ਵੀਰਵਾਰ ਦੇ ਦਿਨ ਕਰਨਾ ਹੋਵੇਗਾ ਤੇ ਸਵੇਰੇ ਕੀਤਾ ਜਾਣਾ ਹੈ, ਤਾਂ ਮੁੱਖ ਤੌਰ ਤੇ ਸਵੇਰੇ ਕੀਤਾ ਜਾਵੇ। ਤੁਹਾਨੂੰ ਸਵੇਰੇ ਇੱਕ ਚੁਟਕੀ ਹਲਦੀ ਨਾਲ ਇਹ ਉਪਾਅ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇਕਰ ਕਿਸੇ ਵੀ ਕਾਰਨ ਤੁਸੀਂ ਸਵੇਰੇ ਉਪਾਅ ਨਹੀਂ ਕਰ ਪਾਉਂਦੇ, ਤੁਹਾਨੂੰ ਕੋਈ ਕੰਮ ਪੈ ਗਿਆ ਹੈ ਜਾਂ ਕੋਈ ਹੋਰ ਤੁਹਾਨੂੰ ਉਪਾਅ ਕਰਨ ਤੋਂ ਰੋਕਦਾ ਹੈ, ਤਾਂ ਤੁਹਾਡੇ ਕੋਲ ਇੱਕ ਹੋਰ ਮੌਕਾ ਹੈ ਜੋ ਸ਼ਾਮ ਨੂੰ ਹੋਵੇਗਾ। ਪ੍ਰਦੋਸ਼ ਕਾਲ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਸ ਉਪਾਅ ਨੂੰ ਕਰ ਰਹੇ ਹਨ। ਸੰਗਤ ਜੀ, ਇਹ ਸਮਾਂ ਕਦੋਂ ਹੈ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦਾ ਹੈ ਜੋ ਅਸੀਂ ਜਾਣ ਸਕੀਏ। ਤੁਹਾਨੂੰ ਦੱਸ ਦਈਏ ਕਿ ਪ੍ਰਦੋਸ਼ ਕਾਲ ਦਾ ਸਮਾਂ ਛੇ ਵਜੇ ਤੋਂ ਸੱਤ ਵਜੇ ਦੇ ਵਿਚਕਾਰ। ਜੇਕਰ ਤੁਸੀਂ ਇਸ ਸਮੇਂ ਉਪਾਅ ਕਰਦੇ ਹੋ ਤਾਂ ਤੁਹਾਨੂੰ ਉਸ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਇਸ ਲਈ ਸ਼ਾਮ ਛੇ ਵਜੇ ਤੋਂ ਸੱਤ ਵਜੇ ਦੇ ਵਿਚਕਾਰ ਤੁਸੀਂ ਇਸ ਉਪਾਅ ਨੂੰ ਇੱਕ ਚੁਟਕੀ ਹਲਦੀ ਤੇ ਦੀਵੇ ਨਾਲ ਕਰ ਸਕਦੇ ਹੋ। ਇੱਥੇ ਬਹੁਤ ਸਾਰੇ ਲੋਕ ਇਹ ਵੀ ਸਵਾਲ ਪੁੱਛਣਗੇ ਕਿ ਜੇਕਰ ਅਸੀਂ ਕੰਮ ਤੇ ਜਾਂਦੇ ਹਾਂ, ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਤਾਂ ਉੱਥੇ ਅਸੀਂ ਕੀ ਕਰੀਏ? ਇਸ ਲਈ ਲੋਕਾਂ ਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਪ੍ਰਦੋਸ਼ ਕਾਲ ਦੌਰਾਨ ਸ਼ਾਮ ਨੂੰ ਇਹ ਉਪਾਅ ਕਰ ਰਹੇ ਹੋ ਜੇਕਰ ਤੁਸੀਂ ਆਉਣ ਵਿੱਚ ਦੇਰੀ ਹੋ ਰਹੀ ਹੈ ਤਾਂ ਤੁਸੀਂ ਸ਼ਾਮ ਵਜੇ ਸ਼ਾਮ ਸੱਤ ਵਜੇ ਤੱਕ ਨਹੀਂ ਪਹੁੰਚ ਸਕਦੇ ਤਾਂ ਤੁਸੀਂ ਸ਼ਾਮ ਸੱਤ ਵਜੇ ਜਾਂ ਅੱਠ ਵਜੇ ਤੱਕ ਉਪਾਅ ਕਰ ਸਕਦੇ ਹੋ। ਭਾਵੇਂ ਇਸ ਤੋਂ ਵੀ ਥੋੜ੍ਹੀ ਦੇਰ ਬਾਅਦ ਵੀ ਹੋਵੇ, ਤੁਸੀਂ ਫਿਰ ਵੀ ਉਪਾਅ ਕਰ ਸਕਦੇ ਹੋ। ਇਹ ਦਿਨ ਬਹੁਤ ਹੀ ਘੱਟ ਹੁੰਦਾ ਹੈ, ਸਾਲ ਵਿੱਚ ਸਿਰਫ ਇੱਕ ਵਾਰ, ਇਸ ਲਈ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਉਪਾਅ ਜੋ ਵੀ ਹੋਵੇ, ਤੁਸੀਂ ਇਸ ਨੂੰ ਵੀਰਵਾਰ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇਸ ਨੂੰ ਸਮਾਂ ਸੀਮਾ ਦੇ ਅੰਦਰ ਕਰਨ ਦੀ ਕੋਸ਼ਿਸ਼ ਕਰੋ। ਦਸੰਬਰ ਦੇ ਮਹੀਨੇ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਕਰਨਾ ਹੈ। ਜੇਕਰ ਕਿਸੇ ਵੀ ਕਾਰਨ ਕਰਕੇ ਤੁਸੀਂ ਇਹ ਕਰਨ ਵਿੱਚ ਅਸਮਰੱਥ ਹੋ ਤਾਂ ਤੁਸੀਂ ਥੋੜ੍ਹੀ ਦੇਰ ਲਈ ਦੇਵੀ ਮਹਾਲਕਸ਼ਮੀ ਨੂੰ ਪ੍ਰਾਰਥਨਾ ਵੀ ਕਰ ਸਕਦੇ ਹੋ। ਤੁਹਾਨੂੰ ਤੁਹਾਡੇ ਉਪਾਅ ਦੇ ਨਤੀਜੇ ਜ਼ਰੂਰ ਮਿਲਣਗੇ। ਇਹ ਉਪਾਅ ਸਿਰਫ ਇੱਕ ਚੁਟਕੀ ਹਲਦੀ ਨਾਲ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਵਿੱਤੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਜੇਕਰ ਤੁਸੀਂ ਆਪਣੇ ਪੈਸੇ ਬਾਰੇ ਬਹੁਤ ਚਿੰਤਾ ਵਿੱਚ ਹੋ, ਤੁਸੀਂ ਵਿੱਤੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋ, ਬਹੁਤ ਮਿਹਨਤ ਕਰਦੇ ਹੋ, ਪਰ ਤੁਸੀਂ ਧਨ ਪ੍ਰਾਪਤ ਕਰਨ ਵਿੱਚ ਅਸਫਲ ਹੋ ਰਹੇ ਹੋ, ਜੇਕਰ ਤੁਸੀਂ ਆਪਣੇ ਕਾਰੋਬਾਰ ਵਿੱਚ ਅਸਫਲ ਹੋ ਰਹੇ ਹੋ, ਜੇਕਰ ਤੁਸੀਂ ਆਪਣੀ ਨੌਕਰੀ ਵਿੱਚ ਅਸਫਲ ਹੋ ਰਹੇ ਹੋ ਜਾਂ ਕਿਸੇ ਵੀ ਕੰਮ ਵਿੱਚ ਅਸਫਲ ਹੋ ਰਹੇ ਹੋ ਜਾਂ ਪੈਸੇ ਗਵਾ ਰਹੇ ਹੋ, ਤਾਂ ਤੁਹਾਨੂੰ ਇਸ ਵੀਰਵਾਰ ਨੂੰ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਉਪਾਅ ਦੀ ਜਾਣਕਾਰੀ ਲੈਂਦੇ ਹਾਂ। ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਹਮੇਸ਼ਾ ਮਿਲੇਗਾ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਕਿਉਂਕਿ ਦੂਜੇ ਦਿਨ ਤਿੰਨ ਵਿਸ਼ੇਸ਼ ਉਪਾਅ ਕੀਤੇ ਜਾਣੇ ਹਨ। ਵੀਰਵਾਰ ਦੇ ਦਿਨ ਬਾਰੇ ਦੱਸਿਆ ਜਾਵੇਗਾ। ਤੁਸੀਂ ਆਪਣੀ ਸਮੱਸਿਆ ਅਨੁਸਾਰ ਇਹ ਉਪਾਅ ਕਰ ਸਕਦੇ ਹੋ। ਇਹਨਾਂ ਉਪਾਅ ਵਿੱਚ ਧਨ ਪ੍ਰਾਪਤੀ ਕਰਨ ਦੇ ਤਰੀਕੇ, ਤੁਹਾਡੀਆਂ ਇੱਛਾਵਾਂ ਪੂਰੀਆਂ ਕਰਨ ਦੇ ਤਰੀਕੇ ਤੇ ਤੁਹਾਡੇ ਜੀਵਨ ਵਿੱਚ ਕਿਸ ਤਰ੍ਹਾਂ ਦੇ ਸੰਕਟ ਜਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਤਰੀਕੇ ਹਨ। ਤਾਂ ਆਓ ਸਭ ਤੋਂ ਪਹਿਲਾਂ ਖਾਸ ਉਪਾਅ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਦੀਵਾ ਤੇ ਕੁਝ ਪੀਸੀ ਹੋਈ ਹਲਦੀ। ਵੀਰਵਾਰ ਨੂੰ ਤੁਹਾਨੂੰ ਆਪਣੇ ਘਰ ਵਿੱਚ ਇਸ ਜਗ੍ਹਾ ਤੇ ਇੱਕ ਚੁਟਕੀ ਹਲਦੀ ਪਾ ਕੇ ਦੀਵਾ ਜਗਾਉਣਾ ਚਾਹੀਦਾ ਹੈ। ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਤੁਹਾਡੇ ਘਰ ਵਿੱਚ ਧਨ ਦੀ ਵਰਖਾ ਹੋਵੇਗੀ ਤੇ ਧਨ ਦਾ ਪ੍ਰਵਾਹ ਹੋਵੇਗਾ। ਤੁਹਾਡੇ ਘਰ ਵਿੱਚ ਧਨ ਦਾ ਵਾਧਾ ਹੋਵੇਗਾ। ਹਲਦੀ ਜੋ ਕਿ ਦੇਖਣ ਵਿੱਚ ਸਾਦੀ ਜਿਹੀ ਹੈ, ਤੁਹਾਨੂੰ ਆਸਾਨੀ ਨਾਲ ਤੁਹਾਡੀ ਰਸੋਈ ਵਿੱਚ ਮਿਲ ਜਾਵੇਗੀ। ਤੁਹਾਡੀ ਦੌਲਤ ਵਿੱਚ ਵਾਧਾ ਕਰੇਗੀ। ਇਹ ਤੁਹਾਡੇ ਘਰ ਵਿੱਚ ਧਨ ਵੀ ਲੈ ਕੇ ਆਵੇਗੀ। ਹੁਣ ਜਿਨ੍ਹਾਂ ਲੋਕਾਂ ਦੇ ਜੀਵਨ 'ਚ ਜਿਸ ਘਰ ਵਿੱਚ ਪੈਸੇ ਦੀ ਕਮੀ ਨਹੀਂ ਹੁੰਦੀ, ਉਸ ਦੇ ਘਰ ਪੈਸਾ ਜ਼ਰੂਰ ਆਵੇਗਾ। ਜੋ ਲੋਕ ਇੱਦਾਂ ਦੀਆਂ ਚੀਜ਼ਾਂ ਬਾਰੇ ਚਿੰਤਾ ਕਰਦੇ ਹਨ, ਉਹਨਾਂ ਨੂੰ ਹਮੇਸ਼ਾ ਹਲਦੀ ਨਾਲ ਜੁੜੇ ਉਪਾਅ ਕਰ ਲੈਣੇ ਚਾਹੀਦੇ ਹਨ, ਕਿਉਂਕਿ ਹਲਦੀ ਇੱਕ ਇਕਲੌਤੀ ਚੀਜ਼ ਹੈ ਜੋ ਤੁਹਾਡੇ ਜੀਵਨ ਵਿੱਚ ਤੁਰੰਤ ਪੈਸਾ ਲਿਆਉਂਦੀ ਹੈ। ਤੁਸੀਂ ਅਚਾਨਕ ਅਮੀਰ ਬਣ ਸਕਦੇ ਹੋ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਹਲਦੀ ਦੇ ਉਪਾਅ ਵਰਤਦੇ ਹੋ ਤਾਂ ਤੁਹਾਡੀ ਕੁੰਡਲੀ ਵਿੱਚ ਜਮੈਟਰ ਮਜ਼ਬੂਤ ਹੁੰਦਾ ਹੈ। ਜੇਕਰ ਤੁਸੀਂ ਆਪਣੀ ਕੁੰਡਲੀ ਵਿੱਚ ਜਮੈਟਰ ਨੂੰ ਮਜ਼ਬੂਤ ਕਰਦੇ ਹੋ ਤਾਂ ਸਮਝੋ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੁਹਾਡੇ ਖਜ਼ਾਨੇ ਪੈਸੇ ਨਾਲ ਭਰੇ ਰਹਿੰਦੇ ਹਨ।
ਵੀਰਵਾਰ ਜਮੈਟਰ ਭਗਵਾਨ ਵਿਸ਼ਨੂੰ ਸਮਰਪਿਤ। ਇਸ ਦਿਨ ਭਗਵਾਨ ਵਿਸ਼ਨੂੰ ਦੀ ਪੂਜਾ ਕਰਨਾ ਤੇ ਹਲਦੀ ਦੇ ਉਪਾਅ ਦੀ ਵਰਤੋਂ ਨਾਲ ਰਾਤੋਂ ਰਾਤ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਆਪਣੀ ਕੁੰਡਲੀ ਵਿੱਚ ਜਮੈਟਰ ਨੂੰ ਮਜ਼ਬੂਤ ਕਰਦੇ ਹੋ, ਆਸਾਨੀ ਨਾਲ ਧਨ, ਖੁਸ਼ੀ, ਖੁਸ਼ਹਾਲੀ ਪ੍ਰਾਪਤ ਕਰੋਗੇ। ਤੁਸੀਂ ਜ਼ਿੰਦਗੀ ਵਿੱਚ ਇੰਨੀ ਤਰੱਕੀ ਕਰੋਗੇ ਕਿ ਤੁਹਾਨੂੰ ਕਦੇ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਪਵੇਗੀ। ਪਹਿਲੇ ਉਪਾਅ ਦੀ ਸ਼ੁਰੂਆਤ ਕਰਦੇ ਹਾਂ ਜੀ। ਤੁਹਾਡੇ ਘਰ ਵਿੱਚ ਧਨ ਦਾ ਵਾਧਾ ਰਹੇਗਾ, ਖੁਸ਼ੀ ਖੁਸ਼ਹਾਲੀ ਵਧੇਗੀ। ਤੁਹਾਨੂੰ ਵੀਰਵਾਰ ਨੂੰ ਪੀਲੇ ਕੱਪੜੇ ਪਹਿਨਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਪੀਲੇ ਕੱਪੜੇ ਹਨ, ਭਾਵੇਂ ਤੁਹਾਡੇ ਕੋਲ ਉਹ ਵੀ ਨਾ ਹੋਣ, ਫਿਰ ਵੀ ਹਲਕੇ ਰੰਗ ਦੇ ਪਹਿਨਣ ਦੀ ਕੋਸ਼ਿਸ਼ ਕਰੋ। ਤੁਸੀਂ ਇਸ ਦਿਨ ਚਿੱਟਾ ਜਾਂ ਗੁਲਾਬੀ ਪਹਿਨ ਸਕਦੇ ਹੋ, ਪਰ ਵੀਰਵਾਰ ਨੂੰ ਪੀਲਾ ਰੰਗ ਸਭ ਤੋਂ ਵਧੀਆ। ਇਸ ਲਈ ਤੁਹਾਨੂੰ ਆਪਣੀ ਕਿਸਮਤ ਨੂੰ ਚਮਕਾਉਣ ਲਈ ਹਲਦੀ ਦੀ ਵਰਤੋਂ ਕਰਨੀ ਚਾਹੀਦੀ ਹੈ। ਤੁਹਾਡੀ ਕਿਸਮਤ ਜਾਗ ਜਾਵੇਗੀ। ਤੁਹਾਨੂੰ ਪੀਸੀ ਹੋਈ ਹਲਦੀ ਲੈਣ ਦੀ ਜ਼ਰੂਰਤ ਹੈ। ਵੀਰਵਾਰ ਨੂੰ ਨਹਾਉਣ ਤੋਂ ਬਾਅਦ ਪੀਸੇ ਹੋਈ ਹਲਦੀ ਪਾਊਡਰ ਵਿੱਚ ਥੋੜ੍ਹੀ ਜਿਹੀ ਹਲਦੀ ਪਾਊਡਰ ਪਾਓ। ਤੁਹਾਨੂੰ ਪਾਣੀ ਪਾ ਕੇ ਇੱਕ ਗਾੜ੍ਹਾ ਪੇਸਟ ਬਣਾਉਣ ਦੀ ਜ਼ਰੂਰਤ ਹੈ। ਹੁਣ ਤੁਹਾਨੂੰ ਆਪਣੇ ਘਰ ਦੇ ਮੰਦਰ ਵਿੱਚ ਬੈਠਣਾ ਹੈ ਤੇ ਭਗਵਾਨ ਵਿਸ਼ਨੂੰ ਦੇ ਸਾਹਮਣੇ ਸ਼ੁੱਧ ਘਿਓ ਦਾ ਦੀਵਾ ਜਗਾਉਣਾ ਹੈ ਤੇ ਆਪਣੇ ਦੁਆਰਾ ਕੀਤੀ ਹਲਦੀ ਦੇ ਪੇਸਟ ਨਾਲ ਭਗਵਾਨ ਵਿਸ਼ਨੂੰ ਨੂੰ ਹਲਦੀ ਦਾ ਤਿਲਕ ਲਗਾਓ। ਫਿਰ ਹਲਦੀ ਆਪਣੇ ਮੱਥੇ ਤੇ ਗੁੱਟ ਤੇ ਲਗਾਓ। ਤੁਹਾਨੂੰ ਇਸ ਨੂੰ ਆਪਣੇ ਮੱਥੇ ਤੇ ਗੁੱਟ ਤੇ ਦੋ ਵਾਰ ਲਗਾਉਣ ਦੀ ਜ਼ਰੂਰਤ ਹੈ। ਭਗਵਾਨ ਵਿਸ਼ਨੂੰ ਨੂੰ ਕਹੋ ਕਿ ਉਹ ਮੇਰੀ ਕਿਸਮਤ ਨੂੰ ਬਦਲ ਦੇਣ ਅਤੇ ਆਪਣੇ ਆਸ਼ੀਰਵਾਦ ਮੈਨੂੰ ਵਰਸਾਉਣ। ਬਸ ਇੰਨਾ ਕਹੋ ਅਤੇ ਇੱਕ ਮੰਤਰ ਜੇਕਰ ਤੁਸੀਂ ਯਾਦ ਰੱਖਦੇ ਹੋ ਤਾਂ ਇਸ ਮੰਤਰ ਦਾ ਜਾਪ ਕਰੋ, ਓਮ ਨਮੋ ਭਗਵਤੇ ਵਾਸੁਦੇਵੇ ਨਮः। ਵੀਰਵਾਰ ਨੂੰ ਬਸ ਇੰਨਾ ਹੀ ਕਰੋ। ਜਿਵੇਂ ਹੀ ਤੁਸੀਂ ਇਹ ਹਲਦੀ ਦਾ ਉਪਾਅ ਕਰੋਗੇ, ਤੁਹਾਨੂੰ ਭਗਵਾਨ ਵਿਸ਼ਨੂੰ ਦਾ ਆਸ਼ੀਰਵਾਦ ਮਿਲ ਜਾਵੇਗਾ। ਤੁਹਾਡੇ ਸਾਰੇ ਕੰਮ ਪੂਰੇ ਹੋਣਗੇ, ਤੁਹਾਡੇ ਸਾਹਮਣੇ ਆ ਰਹੀਆਂ ਮੁਸ਼ਕਲਾਂ ਦੂਰ ਹੋਣਗੀਆਂ, ਰਾਤੋਂ ਰਾਤ ਤੁਹਾਡੇ ਘਰ ਵਿੱਚ ਪੈਸਾ ਆਵੇਗਾ। ਜਿਵੇਂ ਹੀ ਤੁਸੀਂ ਉਪਾਅ ਕਰਦੇ ਹੋ, ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਤੁਹਾਡੇ ਘਰ ਜਾਂ ਤੁਹਾਡੇ ਆਲੇ ਦੁਆਲੇ ਕਿਤੇ ਵੀ ਕੋਈ ਨਕਾਰਾਤਮਕ ਊਰਜਾ ਜਾਂ ਬੁਰੀਆਂ ਸ਼ਕਤੀਆਂ ਦੂਰ ਹੋ ਜਾਣਗੀਆਂ। ਅਜਿਹੀਆਂ ਚੀਜ਼ਾਂ ਉੱਥੇ ਨਹੀਂ ਰਹਿੰਦੀਆਂ ਜਿੱਥੇ ਹਲਦੀ ਮੌਜੂਦ ਹੋਵੇ। ਤੀਜਾ, ਬੁਰੀ ਨਜ਼ਰ ਵੀ ਦੂਰ ਹੋ ਜਾਵੇਗੀ। ਜਿਵੇਂ ਤੁਸੀਂ ਹਲਦੀ ਦੇ ਉਪਾਅ ਨੂੰ ਕਰਦੇ ਹੋ, ਤੁਹਾਡੀ ਕੁੰਡਲੀ ਵਿੱਚ ਜਮੈਟਰ ਬਹੁਤ ਮਜ਼ਬੂਤ ਹੋ ਜਾਵੇਗਾ। ਇਸ ਲਈ ਤੁਸੀਂ ਜੀਵਨ ਵਿੱਚ ਆਸਾਨੀ ਨਾਲ ਖੁਸ਼ਹਾਲੀ ਲਈ ਦੌਲਤ, ਖੁਸ਼ਹਾਲੀ ਪ੍ਰਾਪਤ ਕਰੋਗੇ। ਇਹ ਇੱਕ ਬਹੁਤ ਹੀ ਵਧੀਆ ਉਪਾਅ ਹੈ। ਜਿਨ੍ਹਾਂ ਨੇ ਇਸ ਨੂੰ ਅਜਮਾਇਆ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਇਸ ਨੂੰ ਕੀਤਾ ਹੈ ਉਹਨਾਂ ਨੂੰ ਲਾਭ ਹੋਇਆ ਹੈ। ਇਹ ਬਹੁਤ ਹੀ ਚਮਤਕਾਰੀ ਹੈ। ਜੋ ਲੋਕ ਕਹਿੰਦੇ ਹਨ ਕਿ ਪੈਸਾ ਉਹਨਾਂ ਦੇ ਹੱਥਾਂ ਵਿੱਚ ਨਹੀਂ ਰਹਿੰਦਾ, ਜੋ ਪੈਸੇ ਬਾਰੇ ਜੋ ਚਿੰਤਾ ਵਿੱਚ ਰਹਿੰਦੇ ਹਨ, ਇਸ ਲਈ ਵੀਰਵਾਰ ਨੂੰ ਹਲਦੀ ਨਾਲ ਉਪਾਅ ਜ਼ਰੂਰ ਕਰੋ। ਫਜ਼ੂਲ ਖਰਚ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ, ਤੁਹਾਡੇ ਘਰ ਵਿੱਚ ਪੈਸਾ ਆਵੇਗਾ। ਹਲਦੀ ਪੈਸੇ ਨੂੰ ਆਕਰਸ਼ਿਤ ਕਰਦੀ ਹੈ, ਦੌਲਤ ਨੂੰ ਵਧਾਉਂਦੀ ਹੈ, ਕਿਉਂਕਿ ਹਲਦੀ ਬਹੁਤ ਹੀ ਸ਼ੁਭ ਹੈ। ਫਿਰ ਤੁਹਾਨੂੰ ਥੋੜ੍ਹੀ ਜਿਹੀ ਹਲਦੀ ਲੈਣੀ ਪਵੇਗੀ, ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਪੇਸਟ ਬਣਾਉਣਾ, ਇਸ ਨੂੰ ਗਾੜ੍ਹਾ ਬਣਾਓ ਤੇ ਬਸ ਥੋੜ੍ਹਾ ਪਤਲਾ ਬਣਾਓ। ਹੁਣ ਤੁਹਾਨੂੰ ਇਸ ਹਲਦੀ ਪਾਣੀ ਨਾਲ ਆਪਣੇ ਘਰ ਵਿੱਚ ਸਾਰੇ ਕਮਰਿਆਂ ਦੇ ਵਿੱਚ ਛਿੜਕਾਅ ਕਰਨਾ ਹੈ। ਹਲਦੀ ਦਾ ਪਾਣੀ ਦਾ ਛਿੜਕਾਅ ਵੀ ਤੁਸੀਂ ਵੀਰਵਾਰ ਦੇ ਦਿਨ ਕਰ ਸਕਦੇ ਹੋ। ਪਾਣੀ ਛਿੜਕਦੇ ਸਮੇਂ ਤੁਹਾਨੂੰ ਆਪਣੇ ਮਨ ਵਿੱਚ ਸੋਚਣਾ ਹੈ ਕਿ ਹਰ ਜਗ੍ਹਾ ਤੋਂ ਪੈਸਾ ਆਵੇਗਾ, ਮੇਰੇ ਘਰ ਵਿੱਚ ਪੈਸੇ ਦੀ ਬਾਰਿਸ਼ ਹੋਵੇਗੀ। ਭਗਵਾਨ ਵਿਸ਼ਨੂੰ ਦਾ ਧਿਆਨ ਕਰਦੇ ਹੋਏ ਤੁਸੀਂ ਇਹ ਸਭ ਸੋਚਣਾ ਹੈ। ਜਦੋਂ ਵੀ ਤੁਸੀਂ ਇਹ ਹਲਦੀ ਦਾ ਉਪਾਅ ਕਰੋਗੇ ਤਾਂ ਹਲਦੀ ਦਾ ਛਿੜਕਾਅ ਆਪਣੇ ਪੂਰੇ ਘਰ ਵਿੱਚ ਕਰੋਗੇ ਤਾਂ ਵਾਸਤੂ ਦੋਸ਼, ਬੁਰੀ ਨਜ਼ਰ ਤੁਰੰਤ ਦੂਰ ਹੋ ਜਾਵੇਗੀ ਤੇ ਆਪਣੇ ਆਪ ਹੀ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ, ਨਕਾਰਾਤਮਕ ਊਰਜਾ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।